ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Rajpal Makhni. ਅੱਜ ਹੈ ਮੰਗਲਵਾਰ, ਤਾਂ ਹਰ ਮੰਗਲਵਾਰ ਦੀ ਤਰ੍ਹਾਂ ਗੱਲ ਸਿਹਤ ਦੀ ਕਰਾਂਗੇ। ਬਾਰ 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 ਮੈਂ ਕਈ ਵੀਡੀਓਜ਼ ਦੇ ਵਿੱਚ ਇਹ ਗੱਲ ਦੀ ਚਰਚਾ ਕਰ ਚੁੱਕਿਆ ਕਿ ਰੋਗ ਜਿਹੜੇ ਨੇ ਅੱਜ ਦੀ ਡੇਟ ਦੇ ਵਿੱਚ ਨੜਿਨਵੇਂ ਪੁਆਇੰਟ ਨੌ ਪਰਸੈਂਟ ਜਿਹੜੇ ਰੋਗ ਨੇ ਉਹ ਮਨ ਦੀ ਖੁਰਾਕ ਪੂਰੀ ਨਾ ਹੋਣ ਕਰਕੇ ਸਾਨੂੰ ਲੱਗ ਰਹੇ ਨੇ, ਜਦ ਕਿ ਅਸੀਂ ਇਹਦੇ ਵੱਲ ਤਵੱਜੋ ਬਹੁਤ ਘੱਟ ਦਿੰਦੇ ਹਾਂ, ਜਾਂ ਮੈਂ ਕਹਾਂ ਕਿ ਦਿੰਦੇ ਹੀ ਨਹੀਂ। ਸਾਨੂੰ ਲੱਗਦਾ ਹੀ ਨਹੀਂ ਹੈ ਜ਼ਿਆਦਾਤਰ ਲੋਕਾਂ ਨੂੰ ਵੀ ਇਹਦੇ ਨਾਲ ਕੋਈ ਬਹੁਤਾ ਫਰਕ ਪੈਂਦਾ ਹੋਏਗਾ। ਸਾਨੂੰ ਲੱਗਦਾ ਕਿ ਕੁਛ ਖਾਣੇ ਦੇ ਵਿੱਚ ਬਦਲਾਵ ਕਰਕੇ, ਕੁਛ ਜੀਵਨ ਸ਼ੈਲੀ ਦੇ ਵਿੱਚ ਬਦਲਾਵ ਕਰਕੇ ਅਸੀਂ ਰੋਗ ਮੁਕਤ ਰਹਿ ਸਕਦੇ ਹਾਂ, ਅਤੇ ਜੇ ਰੋਗਾਂ ਤੋਂ ਗ੍ਰਸਤ ਹੋਏ ਹਾਂ ਤਾਂ ਅਸੀਂ ਰੋਗਾਂ ਤੋਂ ਬਾਹਰ ਆ ਸਕਦੇ ਹਾਂ, ਸਿਹਤਯਾਬ ਰਹਿ ਸਕਦੇ ਹਾਂ, ਜਦ ਕਿ ਇਹ ਸੱਚਾਈ ਤੋਂ ਕੋਸੋਂ ਦੂਰ ਹੈ। ਜਦੋਂ ਅਸੀਂ ਪੈਦਾ ਹੁੰਦੇ ਹਾਂ ਤਾਂ ਬਾਹਰ ਦੀ ਦੁਨੀਆ ਨਾਲ ਕਨੈਕਟ ਸਾਡੀਆਂ ਪੰਜ ਇੰਦਰੀਆਂ ਸਾਨੂੰ ਕਰਾ ਦਿੰਦੀਆਂ ਨੇ, ਲੇਕਿਨ ਸਾਡਾ ਜਿਹੜਾ ਸਰੀਰ ਹੈ, ਜਿਹੜੀ ਸਾਡੀ ਫਿਜ਼ੀਓਲੋਜੀ ਹੈ, ਜਿਹੜਾ ਸਾਡੇ ਸਰੀਰ ਹਰਕਤ ਕਰਦਾ, ਸਾਡੇ heart ਦੀ ਕਿੰਨੀ ਸਪੀਡ ਹੋਊਗੀ, ਸਾਡਾ blood ਪ੍ਰੈਸ਼ਰ ਕਿੰਨਾ ਹੋਊਗਾ, ਸਾਡੇ ਅੰਦਰ ਕੀ ਕੀ ਕਿਰਿਆ ਹੋਊਗੀ, ਉਹ ਸਾਰੀ ਦੀ ਸਾਰੀ ਅਜੋਕੀ ਸਾਇੰਸ ਵੀ ਇਹਦੇ 'ਤੇ ਮੋਹਰ ਲਾ ਚੁੱਕੀ ਹੈ। ਔਰ ਸਾਡੇ ਪੁਰਾਤਨ ਗਿਆਨ ਦੇ ਵਿੱਚ ਤਾਂ ਬੇਹੱਦ ਕੰਮ ਇਸ ਚੀਜ਼ ਦੇ ਉੱਤੇ ਹੋਇਆ ਕਿ ਉਹ ਸਾਰਾ ਦਾ ਸਾਰਾ ਡਿਪੈਂਡ ਕਰਦਾ ਕਿ ਸਾਡੀ ਸੋਚ ਕੀ ਹੈ, ਅਸੀਂ ਸੋਚਦੇ ਕਿਸ ਤਰ੍ਹਾਂ ਹਾਂ। ਜਿਸ ਤਰ੍ਹਾਂ ਦੀ ਇਹ ਸਾਡੀ ਸੋਚ ਹੁੰਦੀ ਹੈ, ਜਿਹੋ ਜਿਹੀ ਸਾਡੀ ਫੀਲਿੰਗ ਹੁੰਦੀ ਹੈ, ਸਾਡਾ ਸਰੀਰ ਉਵੇਂ ਹੀ ਹਰਕਤ ਕਰਦਾ। ਇਹ ਗੱਲ ਮੈਂ ਬਾਰ-ਬਾਰ ਬਾਰ-ਬਾਰ ਇਹ ਗੱਲ ਨੂੰ ਕਹਿ ਚੁੱਕਿਆ, ਮੈਂ ਫੇਰ ਇੱਕ ਵਾਰੀ ਕਹਿ ਦਿੰਦਾ, ਜਦੋਂ ਤੁਹਾਨੂੰ ਕੋਈ ਵੀ ਸਿਚੁਏਸ਼ਨ, ਕੋਈ ਵੀ ਘਟਨਾ, ਸਾਡੇ ਰੋਜ਼ ਘਟਨਾਵਾਂ ਦਾ ਕ੍ਰਮ ਸਵੇਰ ਤੋਂ ਸ਼ੁਰੂ ਹੁੰਦਾ ਰਾਤ ਤੱਕ ਚੱਲਦਾ, ਤਾਂ ਜਿਹੜੀ ਵੀ ਘਟਨਾ ਸਾਡੇ ਆਸ-ਪਾਸ ਹੁੰਦੀ ਹੈ ਉਸ ਘਟਨਾ ਨੂੰ ਅਸੀਂ ਇੱਕ ਮਤਲਬ ਦਿੰਦੇ ਹਾਂ, ਇੱਕ ਮੀਨਿੰਗ ਦਿੰਦੇ ਹਾਂ। ਉਹ ਮਤਲਬ ਅਸੀਂ ਜਿਹੜਾ ਦਿੰਦੇ ਹਾਂ ਉਹਦੇ ਮੁਤਾਬਕ ਸਾਡੇ ਅੰਦਰ ਦਿਮਾਗ ਦੇ ਅੰਦਰ ਜਿਹੜੀ ਹੈ ਇੱਕ ਇਮੋਸ਼ਨ ਕ੍ਰੀਏਟ ਹੁੰਦੀ ਹੈ, ਇੱਕ ਭਾਵ ਕ੍ਰੀਏਟ ਹੁੰਦਾ। ਮਤਲਬ ਕਿਸੇ ਵੀ ਘਟਨਾ ਨੂੰ ਤੁਸੀਂ ਜੋ ਮੀਨਿੰਗ ਦਿਓਗੇ ਉਹਦੇ ਮੁਤਾਬਕ ਹੀ ਤੁਹਾਡੇ ਅੰਦਰ ਭਾਵ ਕ੍ਰੀਏਟ ਹੋਊਗਾ। ਜਿਹੜਾ ਤੁਹਾਡਾ ਭਾਵ ਕ੍ਰੀਏਟ ਹੋਇਆ, ਜਿਹੜੀ ਤੁਹਾਡੀ ਇਮੋਸ਼ਨ ਕ੍ਰੀਏਟ ਹੋਈ, ਉਹਦੇ ਮੁਤਾਬਕ ਤੁਹਾਡਾ ਹਾਈਪੋਥੈਲਮਸ ਤੁਹਾਡੇ ਸਰੀਰ ਨੂੰ ਚੱਲਣ ਲਾ ਦੂਗਾ। ਇੰਨਾ ਹੀ ਸਿੰਪਲ ਹੈ, ਇਸ ਤੋਂ ਜ਼ਿਆਦਾ ਕੰਪਲੈਕਸ ਹੈ ਨਹੀਂ। ਤੋ ਉਹ ਭਾਵ ਜਿਹੜਾ ਤੁਸੀਂ ਦੇਣਾ ਉਸ ਸਰੀਰ ਨੂੰ, ਉਹ ਭਾਵ ਦੇ ਮੁਤਾਬਕ ਤੁਹਾਡੇ ਸਰੀਰ ਨੇ ਚੱਲਣਾ। ਗੱਲ ਇੱਥੇ ਖਤਮ ਹੁੰਦੀ ਹੈ ਸਾਰੀ ਦੀ ਸਾਰੀ। ਉਹ ਭਾਵ ਜਿਹੜੇ ਨੇ ਉਹਦੇ ਤੇ ਕੰਟਰੋਲ ਤੁਹਾਡਾ ਹੈ, ਪਰ ਉਹ ਕੰਟਰੋਲ ਤਾਂ ਹੈ ਜੇ ਤੁਸੀਂ ਉਹਦੇ ਬਾਰੇ ਜਾਣੂ ਹੋ ਜਾਓ। ਤੁਹਾਨੂੰ ਆਨੰਦ ਦੀ ਜਿਹੜੀ ਅਨੁਭੂਤੀ ਹੈ, ਮਜ਼ੇ ਆਉਣ ਦੀ ਜਿਹੜੀ ਅਨੁਭੂਤੀ ਹੈ, ਉਹ ਵੀ ਤੁਹਾਡਾ ਮਾਈਂਡ ਜਿਹੜਾ ਉਹ ਉਹੀ ਕਰਵਾਉਂਦਾ ਤੁਹਾਨੂੰ। ਖੁਸ਼ੀ ਦੇ ਹਾਰਮੋਨਸ ਅੰਗਰੇਜ਼ੀ ਦੇ ਵਿੱਚ ਕਹਿੰਦੇ ਨੇ। ਜੇ ਸਰਲ ਭਾਸ਼ਾ 'ਚ ਸਮਝਣਾ ਤਾਂ ਜਿਵੇਂ ਗਰਮੀ ਤੁਹਾਨੂੰ ਲੱਗਦੀ ਹੈ ਤਾਂ ਪਸੀਨਾ ਆਪਣੇ ਆਪ ਤੁਹਾਡੇ ਸਰੀਰ 'ਤੇ ਆਉਂਦਾ, ਤੁਹਾਨੂੰ ਕੁਛ ਕਰਨ ਦੀ ਲੋੜ ਨਹੀਂ। ਤਾਂ ਉਸੇ ਤਰ੍ਹਾਂ ਜਦੋਂ ਇੱਕ ਖਾਸ ਤਰ੍ਹਾਂ ਦੀ ਕੰਡੀਸ਼ਨ ਹੁਣ ਕ੍ਰੀਏਟ ਕਰਦੇ ਹਾਂ ਅਸੀਂ, ਉਹੇ ਜਿਹੀ ਅੰਦਰ ਹਾਰਮੋਨ ਸਕਰੀਟ ਹੁੰਦੇ ਨੇ, ਉਹੇ ਜਿਹੀ ਤੁਸੀਂ ਮਹਿਸੂਸ ਕਰਦੇ ਹੋ ਔਰ ਉਹੇ ਜਿਹੀ ਉਹ ਤੁਹਾਡੀ ਫਿਜ਼ੀਓਲੋਜੀ, ਤੁਹਾਡਾ ਸਰੀਰ ਉਹਦੇ ਮੁਤਾਬਕ ਹੀ ਚੱਲਦਾ। ਪਿਛਲੀ ਵਾਰੀ ਆਪਾਂ ਗੱਲ ਕੀਤੀ ਸੀ ਡੋਪਾਮਾਈਨ ਦੀ ਔਰ ਐਂਡੋਰਫਿਨਸ ਦੀ ਗੱਲ ਕਰੀ ਸੀ ਆਪਾਂ। ਇੱਕ ਵਾਰੀ ਫੇਰ ਦੁਬਾਰਾ ਦੱਸ ਦੇਣਾ, ਐਂਡੋਰਫਿਨ ਜਦੋਂ ਅਸੀਂ ਆਪਣੇ ਸਰੀਰ ਦੇ ਨਾਲ ਕੋਈ ਵੀ ਕਿਰਿਆ ਕਰਾਂਗੇ, ਐਕਸਰਸਾਈਜ਼ ਕਰਾਂਗੇ, ਇਹ ਸਰੀਰ ਨੂੰ ਜਦੋਂ ਆਪਾਂ ਥਕਾ ਦਾਂਗੇ, ਉਹਦੇ ਰਿਵਾਰਡ ਦੇ ਵਜੋਂ ਤੁਹਾਡਾ ਸਰੀਰ ਤੁਹਾਡੇ ਅੰਦਰ ਐਂਡੋਰਫਿਨਸ ਜਿਹੜੇ ਨੇ ਉਹ ਰਿਲੀਜ਼ ਕਰਦਾ, ਇੱਕ ਤਰ੍ਹਾਂ ਦਾ ਪਸੀਨਾ, ਇੱਕ ਤਰ੍ਹਾਂ ਦਾ ਉਹ। ਜਦੋਂ ਤੁਸੀਂ ਕੋਈ ਵੀ ਐਕਟੀਵਿਟੀ ਕਰੋਗੇ, ਜਦ ਤੁਸੀਂ ਥੱਕ ਜਾਓਗੇ, ਉਹ ਸੁਤੇ ਸੁੱਧ ਹੀ ਰਿਲੀਜ਼ ਹੋਣਾ, ਉਹ ਤੁਹਾਨੂੰ ਆਨੰਦ ਦਿੰਦਾ ਵੀ ਅੱਜ ਮਜ਼ਾ ਆ ਗਿਆ ਵੀ, ਔਰ ਇਹੋ ਜਿਹੀ ਨੀਂਦ ਆਊਗੀ ਤੁਹਾਨੂੰ, ਇਹੋ ਜਿਹਾ ਆਰਾਮ ਮਿਲੂਗਾ ਜਿਹੜਾ ਤੁਹਾਨੂੰ ਕਿ ਮਤਲਬ ਰਾਜੇ ਦੇ ਤਖਤ ਤਾਜ ਦੇ ਉੱਤੇ ਵੀ ਨਹੀਂ ਮਿਲ ਸਕਦਾ। ਰਾਦਰ ਜੇ ਆਪਣੇ ਸਰੀਰ ਨੂੰ ਅਸੀਂ ਜ਼ਿਆਦਾ ਮਸਤਾਨੇ ਹਾਂ, ਜ਼ਿਆਦਾ ਹਰ ਵੇਲੇ ਲੇਟੇ ਰਹਿੰਦੇ ਹਾਂ ਜਾਂ ਇਹਦੇ ਤੋਂ ਕੋਈ ਐਕਟੀਵਿਟੀ ਨਹੀਂ ਲੈਂਦੇ, ਤਾਂ ਡਾਇਨੋਰਫਿਨਸ ਰਿਲੀਜ਼ ਹੁੰਦੇ ਨੇ ਜਿਹੜੇ ਤੁਹਾਡੇ ਸਰੀਰ ਨੂੰ ਹੀ ਤੁਹਾਡੀ ਕਦੀ ਪਿੱਠ ਦੁਖਦੀ ਰਹੂਗੀ, ਕਦੀ ਹੱਥ ਗੋਡੇ ਦੁਖਦੇ ਰਹਿਣਗੇ। ਇੰਨਾ ਸਿੰਪਲ ਹੈ, ਜਦੋਂ ਉਹ ਕਿਰਿਆ ਕਰਾਂਗੇ ਤਾਂ ਤੁਹਾਡਾ ਜਿਹੜਾ ਐਂਡੋਰਫਿਨਸ ਨੇ ਉਹ ਰਿਲੀਜ਼ ਹੋਣੇ ਨੇ। ਸਿੰਪਲ ਕਹਾਣੀ ਪਹਿਲੀ ਗੱਲ ਹੈ। ਇਹਨੂੰ ਧਰਮ ਸ਼ਾਸਤਰਾਂ ਨੇ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਕਰਮ ਕਿਹਾ, ਦੂਸਰਾ ਅਰਥ, ਤੀਸਰਾ ਕਾਮ, ਫਿਰ ਮੋਕਸ਼। ਇਹ ਚਾਰੇ ਹਾਰਮੋਨਸ ਦੀ ਆਪਾਂ ਗੱਲ ਕਰਾਂਗੇ। ਡੋਪਾਮਾਈਨ ਦੀ ਪਿਛਲੀ ਵਾਰੀ ਅਸੀਂ ਗੱਲ ਕਰੀ ਸੀ। ਡੋਪਾਮਾਈਨ ਉਦੋਂ ਰਿਲੀਜ਼ ਹੁੰਦਾ ਜਦੋਂ ਸਾਨੂੰ ਕੋਈ ਰਿਵਾਰਡ ਮਿਲਦਾ, ਠੀਕ ਹੈ, ਤੁਹਾਨੂੰ ਕੰਮ 'ਚ ਤਰੱਕੀ ਮਿਲ ਗਈ, ਤੁਹਾਨੂੰ ਪੈਸਾ ਜ਼ਿਆਦਾ ਮਿਲ ਗਿਆ, ਤੁਸੀਂ ਰਸਗੁੱਲਾ ਖਾ ਲਿਆ, ਕੋਕੋ ਕੋਲਾ ਪੀ ਲਈ, ਕਿਸੇ ਵੀ ਤਰ੍ਹਾਂ ਦਾ ਸਵਾਦ ਜਦੋਂ ਤੁਹਾਨੂੰ ਮਿਲਦਾ ਉਦੋਂ ਡੋਪਾਮਾਈਨ ਤੁਹਾਡੇ ਅੰਦਰ ਰਿਲੀਜ਼ ਹੁੰਦਾ ਤੇ ਤੁਸੀਂ ਕਹਿੰਦੇ ਹੋ ਨਜ਼ਾਰਾ ਆ ਗਿਆ। ਪਰ ਡੋਪਾਮਾਈਨ ਦਾ ਰੌਲਾ ਇਹ ਹੈ ਕਿ ਜਿੰਨਾ ਤੁਹਾਨੂੰ ਸਵਾਦ ਮਿਲੇਗਾ ਓਨਾ ਡੋਪਾਮਾਈਨ ਅੰਦਰ ਰਸ਼ ਹੋਏਗਾ, ਤਾਂ ਜਿੰਨਾ ਤੁਹਾਡੇ ਰਸ਼ ਹੋਊਗਾ ਓਨਾ ਹੀ ਤੁਸੀਂ ਉਹ ਸਵਾਦ ਦੇ ਮਗਰ ਹੋਰ ਲੱਗ ਜਾਓਗੇ, ਜਿਹਨੂੰ ਕਹਿੰਦੇ ਆ ਲੱਤ ਲੱਗਣੀ। ਔਰ ਲੱਤ ਲੱਗਣੀ, ਜਦੋਂ ਇੱਕ ਵਾਰੀ ਲੱਤ ਤੁਹਾਨੂੰ ਲੱਗ ਗਈ, ਉਹਦੇ ਚੋਂ ਬਾਹਰ ਆਉਣਾ ਬਹੁਤ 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 ਮੁਸ਼ਕਲ ਹੈ। ਔਰ ਇਹ ਡੋਪਾਮਾਈਨ ਹਰੇਕ ਬੰਦੇ ਨੂੰ ਇਹ ਚਾਹੀਦਾ, ਜਿਵੇਂ ਸਰੀਰ ਨੂੰ ਖਾਣਾ ਚਾਹੀਦਾ, ਖੁਰਾਕ ਚਾਹੀਦੀ ਹੈ ਤੁਹਾਨੂੰ, ਉਸੇ ਤਰ੍ਹਾਂ ਮਾਈਂਡ ਦੀ, ਮਨ ਦੀ ਜਿਹੜੀ ਖੁਰਾਕ ਹੈ, ਇਹਨੂੰ ਡੋਪਾਮਾਈਨ ਚਾਹੀਦਾ ਹੀ ਚਾਹੀਦਾ। ਤੁਸੀਂ ਸੋਚੋ ਵੀ ਮੈਂ ਖੁਸ਼ ਨਹੀਂ ਹੋਊਂਗਾ ਤਾਂ ਖੁਸ਼ੀ ਦੇ ਚੱਕਰ ਚੱਕਰ ਦੇ ਵਿੱਚ ਪਤਾ ਨਹੀਂ ਇਹ ਕੀ ਕਰੂਗਾ, ਪਤਾ ਨਹੀਂ ਰੱਬ ਨੂੰ ਲੱਭਣ ਦੇ ਵਿੱਚ ਤੁਹਾਨੂੰ ਖੁਸ਼ੀ ਮਿਲੇਗੀ ਤਾਂ ਉਹਦੇ ਪਿੱਛੇ ਤੁਸੀਂ ਦੌੜ ਲਓਗੇ, ਪੈਸੇ ਦੇ ਵਿੱਚ ਤੁਹਾਨੂੰ ਖੁਸ਼ੀ ਮਿਲਦੀ ਹੈ ਤਾਂ ਜਿੰਨਾ ਮਿਲੀ ਜਾਊਗਾ ਉਨਾ ਹੋਰ ਕਰਾਈ ਜਾਊਗਾ। ਤੇ ਜੇ ਕੋਈ ਹੋਰ ਇਸ ਤਰ੍ਹਾਂ ਦੇ ਸਰੀਰਕ ਸੁੱਖ ਵਾਲੇ ਪਾਸੇ ਭਾਲਦਾ ਤਾਂ ਉਹਦੇ 'ਚ ਫਸ ਜਾਂਦਾ, ਉਹਦੇ 'ਚੋਂ ਨਿਕਲ ਹੀ ਨਹੀਂ ਪਾਊਗਾ ਉਹ। ਇਹ ਉਹਦੇ ਵਿੱਚ ਹੀ ਫਸੇ ਹੋਏ ਹੋ ਤੁਸੀਂ ਤੇ ਉਹ ਕਾਮ ਦੇ ਵਿੱਚ ਤੁਸੀਂ ਫਸੇ ਹੋਏ ਹੋ। ਜਿੰਨਾ ਤੁਸੀਂ ਉਹਨੂੰ ਭੋਗੀ ਜਾਓਗੇ, ਓਨਾ ਹੋਰ ਉਹਦੇ ਤੇ ਲੱਤ ਤੁਹਾਡੀ ਲੱਗੀ ਜਾਊਗੀ। ਜਿਹਨੂੰ ਨਹੀਂ ਡੋਪਾਮਾਈਨ ਮਿਲਦਾ, ਉਹ ਫਿਰ ਨਸ਼ਿਆਂ ਦੇ ਵਿੱਚ ਭਾਲਦਾ। ਹਰੇਕ ਹਰੇਕ ਚੀਜ਼ ਹੀ ਨਸ਼ਾ। ਪਿਛਲੀ ਵੀਡੀਓ ਦੇ ਇਹਦੇ 'ਚ ਮੈਂ ਵਿਸਤਾਰ ਨਾਲ ਚਰਚਾ ਕੀਤੀ ਸੀ, ਉਹਦੇ ਵਿੱਚ ਹੋਰ ਆਸਾਨੀ ਨਾਲ ਸਮਝ ਆ ਜਾਏਗਾ। ਤੇ ਜਿਹੜਾ ਸਭ ਤੋਂ ਮਤਲਬ ਮਾਈਂਡ ਬਹੁਤ ਪਾਵਰਫੁਲ ਹੈ, ਪਰ ਮਾਈਂਡ ਨੂੰ ਸਮਝਣ ਦੀ ਜ਼ਰੂਰਤ ਹੈ। ਇੱਕ ਜਗ੍ਹਾ ਇੱਕ ਦੁਕਾਨ ਸੀਗੀ, ਦੁਕਾਨ ਮਤਲਬ ਡਾਕਟਰ ਸੀਗਾ ਉਹ, ਉਹਨੇ ਬਾਹਰ ਲਿਖ ਕੇ ਲਾਇਆ ਹੋਇਆ ਸੀਗਾ ਕਿ ਇੱਥੇ ਹਰ ਤਰ੍ਹਾਂ ਦੇ ਸੱਪ ਦੇ ਡੰਗੇ ਦੀ ਦਵਾਈ ਦਿੱਤੀ ਜਾਂਦੀ ਹੈ। ਤੋ ਹਰੇਕ ਜਿਹੜਾ ਸੱਪ ਹੈ ਨਾ, ਉਹ ਇੱਕ ਨਾਲ ਦਾ ਨਹੀਂ ਹੁੰਦਾ। ਹਿੰਦੁਸਤਾਨ ਦੇ ਵਿੱਚ ਜ਼ਿਆਦਾਤਰ ਜਿਹੜੇ ਸੱਪ ਨੇ ਉਹ ਬਿਨਾਂ ਜ਼ਹਿਰ ਤੋਂ ਹੁੰਦੇ ਨੇ। ਸਿਰਫ ਤਿੰਨ ਸੱਪ ਹੀ ਨੇ ਹਿੰਦੁਸਤਾਨ ਦੇ ਵਿੱਚ ਜਿਹੜੇ ਜ਼ਹਿਰੀਲੇ ਮੰਨੇ ਗਏ ਨੇ, ਕੋਬਰਾ, ਕਰੇਟ ਤੇ ਵਾਈਪਰ। ਠੀਕ ਆ, ਉਹ ਫਨੀਅਰ ਸੱਪ ਹੁੰਦਾ ਤਾਂ ਕੌਡੀਆਂ ਵਾਲਾ ਤੇ ਇੱਕ ਤੀਜਾ। ਤੋ ਮੈਂ ਜਗਿਆਸਾ ਬਸ ਉਹਨੂੰ ਡਾਕਟਰ ਨੂੰ ਪੁੱਛਿਆ ਵੀ ਯਾਰ ਇਹ ਤਾਂ ਗੱਲ ਹੀ ਤੇ ਇੱਕੋ ਹੀ ਦਵਾਈ ਤਾਂ ਹੋ ਹੀ ਨਹੀਂ ਸਕਦੀ ਸਾਰੇ ਸੱਪਾਂ ਦੇ ਜ਼ਹਿਰ ਵਾਸਤੇ। ਕਿਉਂ? ਕਿਉਂਕਿ ਜ਼ਹਿਰ ਜਿਹੜੇ ਨੇ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਨਿਊਰੋਟੌਕਸਿਕ ਹੁੰਦਾ ਜਿਹੜਾ ਤੁਹਾਡੀਆਂ ਨਰਵਜ਼ ਨੂੰ ਡੈਮੇਜ ਕਰਦਾ, ਤੁਹਾਡਾ ਸੈਂਟਰਲ ਨਰਵਸ ਸਿਸਟਮ ਨੂੰ ਨਰਵਸ ਸਿਸਟਮ ਨੂੰ ਖਰਾਬ ਕਰਦਾ ਔਰ ਤੁਹਾਨੂੰ ਮਾਰਦਾ। ਦੂਸਰਾ ਕਾਰਡੀਓਵੈਸਕੂਲਰ ਹੁੰਦਾ ਜਿਹੜਾ ਤੁਹਾਡੇ heart ਨੂੰ ਰੋਕਦਾ ਔਰ ਉਹਦੇ ਕਰਕੇ ਮਰਦਾ। ਦੋਨਾਂ ਦੀ ਇੱਕੋ ਦਵਾਈ ਹੋ ਹੀ ਨਹੀਂ ਸਕਦੀ। ਉਹ ਡਾਕਟਰ ਸਿਆਣਾ ਸੀਗਾ, ਉਹ ਡਾਕਟਰ ਕਹਿੰਦਾ ਜੀ ਠੀਕ ਹੈ ਤੁਹਾਡੀ ਗੱਲ, ਲੇਕਿਨ ਨੱਬੇ ਪਰਸੈਂਟ ਤਾਂ ਸੱਪ ਦੀ ਦਹਿਸ਼ਤ ਕਰਕੇ, ਸੱਪ ਨੇ ਡੰਗਿਆ ਉਹਦੀ ਦਹਿਸ਼ਤ ਕਰਕੇ ਲੋਕ ਮੇਰੇ ਕੋਲੇ ਆਉਂਦੇ ਨੇ, ਜਾ ਕੇ ਨੱਬੇ ਪਰਸੈਂਟ ਸੱਪ ਉਹਦੇ ਚੋਂ ਉਹਨਾਂ ਦੀ ਜ਼ਹਿਰ ਹੁੰਦੀ ਨਹੀਂ। ਔਰ ਜੇ ਉਹਨਾਂ ਨੂੰ ਕੋਈ ਵੀ ਦਵਾਈ ਦਿੱਤੀ ਜਾਵੇ ਜਿਹਦੇ ਤੇ ਉਹਨਾਂ ਨੂੰ ਯਕੀਨ ਆ, ਉਹਨਾਂ ਨੂੰ ਹੋਵੇ ਮੈਨੂੰ ਦਵਾਈ ਮਿਲ ਗਈ ਤਾਂ ਬਚ ਜਾਂਦੇ ਨੇ, ਨਹੀਂ ਤਾਂ ਡੈਸ਼ ਦੇ ਨਾਲ ਹੀ, ਡਰ ਦੇ ਨਾਲ ਹੀ ਮਰ ਜਾਂਦੇ ਨੇ। ਇਹ ਪਾਵਰ ਹੈ ਮਾਈਂਡ ਦੀ। ਤੋ ਜਿਹੜੀ ਕਲੀਅਰਿਟੀ ਹੈ ਜਿਹੜੀ ਕਲੀਅਰਿਟੀ ਹੈ ਉਹ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜ਼ਰੂਰੀ ਹੈ। ਮਾਈਂਡ ਦੀ ਖੁਰਾਕ ਸਾਨੂੰ ਪੂਰੀ ਕਰਨੀ ਬਹੁਤ ਜ਼ਰੂਰੀ ਹੈ। ਡੋਪਾਮਾਈਨ ਡੋਪਾਮਾਈਨ ਦਾ ਜਿਹੜਾ ਉਹ ਉਹ ਡੋਜ਼ ਜ਼ਰੂਰ ਜ਼ਰੂਰ ਦੇਣੀ ਪਊਗੀ ਤੁਹਾਨੂੰ। ਲੇਕਿਨ ਸਵਾਲ ਇਹ ਹੈ ਕਿ ਜਿਹੜੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ, ਜਾਂ ਅਸੀਂ ਖੁਦ ਆਪ ਹੀ ਨਹੀਂ ਸਮਝੇ ਤਾਂ ਅੱਗੇ ਵਾਲੀ ਪੀੜ੍ਹੀ ਨੂੰ ਤਾਂ ਕੀ ਪਾਸ ਔਨ ਕਰਾਂਗੇ, ਕਿ ਜਿਹੜਾ ਡੋਪਾਮਾਈਨ ਦਾ ਰਸ਼ ਲੈਣਾ ਤੁਸੀਂ, ਜਿਹੜਾ ਇਹ ਨਸ਼ਾ ਜਿਹੜਾ ਇਹ ਕਰਨਾ ਹੈ, ਉਹ ਕਿਹੜੀ ਚੀਜ਼ ਦਾ ਕਰਨਾ? ਉਹ ਤੁਹਾਡਾ ਜਿਹੜਾ ਮੁਖ ਤੇ ਰੁਖ, ਮਤਲਬ ਚਿਹਰਾ ਤੇ ਰੁਖ ਜਿਹੜਾ ਉਹ ਸਿੱਧਾ ਹੋਣਾ ਚਾਹੀਦਾ। ਜਦੋਂ ਉਹਦੇ ਵਿੱਚ ਹੀ ਤੁਹਾਡੀ ਕਲੀਅਰਿਟੀ ਨਹੀਂ ਹੈ, ਤੁਹਾਨੂੰ ਸਿਰਫ ਕੌਨਫੀਡੈਂਸ ਹੈ, ਮਤਲਬ ਤੁਹਾਨੂੰ ਵਿਸ਼ਵਾਸ ਹੈ, ਬਹੁਤ ਜ਼ਿਆਦਾ ਵਿਸ਼ਵਾਸ ਹੈ, ਲੇਕਿਨ ਸਪਸ਼ਟਤਾ ਨਹੀਂ ਹੈ, ਇਹ ਸਭ ਤੋਂ ਜ਼ਿਆਦਾ ਭਿਅੰਕਰ ਪ੍ਰੋਬਲਮ ਹੈ। ਤੋ ਚਿਹਰਾ, ਤੁਹਾਡਾ ਚਿਹਰਾ, ਤੁਹਾਡਾ ਮੁਖ ਔਰ ਰੁਖ ਸਹੀ ਡਾਇਰੈਕਸ਼ਨ ਦੇ ਵਿੱਚ ਹੋਣਾ ਚਾਹੀਦਾ। ਅੱਜ ਕੱਲ੍ਹ ਤਾਂ ਚਾਰ ਚੁਫੇਰੇ ਜਦੋਂ ਮੈਂ ਦੇਖਦਾ ਭ੍ਰਮਿਤ ਕਰਿਆ ਜਾਂਦਾ। ਜਿਹੜੀ ਯੰਗ ਜਨਰੇਸ਼ਨ ਹੈ, ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਸ਼ੁਰੂ ਤੋਂ ਹੀ ਭ੍ਰਮਿਤ ਕੀਤਾ ਗਿਆ। ਸਾਨੂੰ ਵੀ ਮਤਲਬ ਸਹੀ ਡਾਇਰੈਕਸ਼ਨ ਨਹੀਂ ਮਿਲੀ ਹੈਗੀ ਜੇ ਮੈਂ ਕਹਾਂ ਤਾਂ। ਅਤੇ ਕਿਉਂ? ਕਿਉਂਕਿ ਸਾਡੇ ਪੇਰੈਂਟਸ ਨੂੰ ਉਹਨਾਂ ਨੂੰ ਵੀ ਸਹੀ ਡਾਇਰੈਕਸ਼ਨ ਨਹੀਂ ਮਿਲੀ। ਇਹ ਕਹਿਣ ਦੇ ਵਿੱਚ ਸ਼ਾਇਦ ਬਹੁਤੇ ਲੋਕਾਂ ਨੂੰ ਚੰਗਾ ਨਾ ਲੱਗਦਾ ਹੋਵੇ, ਪਰ ਸੱਚਾਈ ਇਹੀ ਹੈ, ਕਿਉਂਕਿ ਜੇ ਪੀੜ੍ਹੀ ਦਰ ਪੀੜ੍ਹੀ ਡਾਇਰੈਕਸ਼ਨ ਸਹੀ ਹੁੰਦੀ ਤਾਂ ਧਰਤੀ ਅੱਜ ਸਵਰਗ ਬਣ ਗਈ ਹੁੰਦੀ, ਜਦ ਕਿ ਦਿਨ ਬਰ ਦਿਨ ਨਰਕ ਬਣਦੀ ਜਾ ਰਹੀ ਹੈ। ਇਹਦਾ ਮਤਲਬ ਸਹੀ ਡਾਇਰੈਕਸ਼ਨ ਨਾ ਮਿਲੀ ਹੈ ਤਾਂ ਨਾ ਅਸੀਂ ਦੇ ਪਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਮਤਲਬ ਮੈਂ ਦੇਖਦਾ ਕਿ ਯੂਥ ਨੂੰ ਭਰਮਾਉਣ ਵਾਸਤੇ ਹਾਰਡ ਵਰਕ ਕਰਨ ਦੀ ਲੋੜ ਹੀ ਨਹੀਂ, ਉਹਦਾ ਕਹਿੰਦੇ ਸਮਾਰਟ ਵਰਕ ਕਰੋ, ਹੈ ਨਾ। ਤਾਂ ਮੈਂ ਸੋਚਦਾ ਰਿਹਾ ਵੀ ਸਮਾਰਟ ਵਰਕ ਦਾ ਪੰਜਾਬੀ ਦੇ ਵਿੱਚ ਕੀ ਮਤਲਬ ਹੋਊਗਾ। ਮੈਨੂੰ ਇੱਕੋ ਹੀ ਮਤਲਬ ਸਮਝ ਆਇਆ, ਠੱਗੀ। ਮਤਲਬ ਹਾਰਡ ਵਰਕ ਤੁਸੀਂ ਕਰਦੇ ਨਹੀਂ। ਧਰਮ ਜਿਹੜਾ ਪਹਿਲਾ ਸਤੰਭ ਹੈ ਤੁਹਾਡਾ, ਧਰਮ, ਉਸ ਤੋਂ ਬਾਅਦ ਅਰਥ, ਫਿਰ ਕਾਮ ਤੇ ਫਿਰ ਮੋਕਸ਼ ਦੀ ਕਹਾਣੀ ਹੈ। ਤਾਂ ਹਾਰਡ ਵਰਕ ਨਹੀਂ ਕਰਨਾ ਚਾਹੁੰਦੇ, ਲੇਕਿਨ ਤੁਹਾਨੂੰ ਬਹੁਤ ਸਾਰਾ ਕੁਝ ਚਾਹੀਦਾ। ਉਹਦੇ ਵਾਸਤੇ ਤੁਹਾਨੂੰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰਾ ਗਿਆਨ ਮਿਲਦਾ। ਉਹ ਕੀ ਕਹਿੰਦੇ ਆ ਜੀ, think positive, be positive, manifest ਕਰੋ ਜੀ। ਵੱਡੇ ਵੱਡੇ ਆਰਟਿਸਟ ਉਹ ਵੀ ਕਹਿੰਦੇ ਨੇ ਜੀ ਮੈਂ ਮੈਨੀਫੈਸਟ ਕਰਿਆ। ਇੱਕ ਤਾਂ ਜਿਹੜੇ ਵੱਡੇ ਆਰਟਿਸਟ ਨੇ, ਮਤਲਬ ਅਰਬਾਂ ਖਰਬਾਂ ਰੁਪਏ ਨੇ ਇਹਨਾਂ ਕੋਲੇ, ਫੇਰ ਵੀ ਆ ਸ਼ਾਹਰੁਖ ਖਾਨ ਵਰਗੇ, ਅਮਿਤਾਭ ਬੱਚਨ ਵਰਗੇ, ਇਹ ਗੁਟਕੇ ਦੀ ਐਡ ਕਰਦੇ ਨੇ। ਕਿੰਨਾ ਪੈਸਾ ਮਿਲ ਜਾਂਦਾ ਹੋਊਗਾ? ਇੱਕ ਕਰੋੜ, ਦੋ ਕਰੋੜ, ਪੰਜ ਕਰੋੜ। ਇਹਨਾਂ ਵਾਸਤੇ ਪਾਨ ਖਾਨ ਦੇ ਬਰਾਬਰ ਵੀ ਨਹੀਂ ਹੈ। ਪਰ ਇਹ ਕਿਸੇ ਵੀ ਚੀਜ਼ ਨੂੰ ਐਂਡੋਰਸ ਕਰ ਦੇਣਗੇ, ਕਿਸੇ ਵੀ ਚੀਜ਼ ਦੀ ਐਡਵਰਟੀਜ਼ਮੈਂਟ ਕਰ ਦੇਣਗੇ ਇਹ, ਹੈ ਨਾ। ਔਰ ਹੋਰ ਬੜੇ ਬੜੇ ਮੋਟੀਵੇਸ਼ਨਲ ਸਪੀਕਰ ਮੈਂ ਦੇਖਦੇ ਹਾਂ, ਕਹਿੰਦੇ ਜੀ ਤੁਸੀਂ ਕੁਛ ਨਾ ਕਰੋ, ਮੈਨੀਫੈਸਟ ਕਰੋ। ਤੁਸੀਂ ਜੇ ਤੁਸੀਂ ਕਾਰ ਲੈਣੀ ਹੈ ਤਾਂ ਫੋਟੋ ਲਗਾ ਲਓ ਕਾਰ ਦੀ, ਉਹਦੇ ਵੱਲ ਦੇਖੀ ਜਾਓ, ਹਰ ਵੇਲੇ ਸੋਚੀ ਜਾਓ ਕਿ ਮੇਰੇ ਕੋਲ ਕਾਰ ਆਊਗੀ, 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 ਤੇ ਤੁਹਾਡੇ ਕੋਲ ਕਾਰ ਆ ਜਾਊਗੀ। ਮੈਂ ਵੀ ਪਹਿਲਾਂ ਸੈਂਟਰੋ ਦੀ ਫੋਟੋ ਲਾਈ ਸੀ, ਫਿਰ ਮੈਂ ਹੋਂਡਾ ਸਿਟੀ ਦੀ ਫੋਟੋ ਲਾਈ ਸੀ, ਮੇਰੇ ਕੋਲ ਆ ਗਈ। ਫਿਰ ਮੈਂ ਮਰਸੀਡੀਜ਼ ਦੀ ਫੋਟੋ ਲਾਈ ਸੀ, ਆਹ ਦੇਖੋ ਮੇਰੇ ਕੋਲ ਐਸ ਕਲਾਸ ਆ ਗਈ। ਬਕਵਾਸ ਹੈ ਇਹ ਸਾਰੀ ਦੀ ਸਾਰੀ। ਕੱਲੀ ਪੋਜ਼ਿਟਿਵ ਥਿੰਕਿੰਗ, ਕੱਲੀ ਪੋਜ਼ਿਟਿਵ ਥਿੰਕਿੰਗ ਕੁਛ ਨਹੀਂ ਕਰਦੀ। ਜੇ ਤੁਸੀਂ ਇੱਕ ਬੋਤਲ ਵੱਲ ਦੇਖੀ ਜਾਓ ਔਰ ਕਹੀ ਜਾਓ ਕਿ ਗਿਰ ਜਾ, ਗਿਰ ਜਾ, ਉਹਨੇ ਨਹੀਂ ਗਿਰਨਾ ਜਦ ਤੱਕ ਉਹਨੂੰ ਹੱਥ ਨਾਲ ਤੁਸੀਂ ਠੋਕਰ ਨਹੀਂ ਮਾਰਦੇ। ਕੱਲੀ ਪੋਜ਼ਿਟਿਵ ਥਿੰਕਿੰਗ ਮਰਵਾ ਦੂਗੀ ਤੁਹਾਨੂੰ, ਡਿਜ਼ਾਸਟਰ ਹੈ ਸਭ ਤੋਂ ਬੜਾ। ਜਿਹੜੇ ਬੰਦੇ ਨੇ ਪੈਨਸਲ ਬਣਾਈ, ਉਹਨੇ ਪੋਜ਼ਿਟਿਵ ਸੋਚਿਆ, ਉਹਨੇ ਉੱਪਰ ਪੈਨਸਲ ਬਣਾਤੀ। ਪਰ ਜਿਹੜਾ ਬੰਦਾ ਨੈਗੇਟਿਵ ਸੋਚਣ ਵਾਲਾ ਸੀ, ਉਹਨੇ ਇਹ ਸੋਚਿਆ ਕਿ ਜੇ ਪੈਨਸਲ ਨਾਲ ਗਲਤ ਲਿਖਿਆ ਗਿਆ ਤਾਂ ਇਹਨੂੰ ਮਿਟਾਵਾਂਗੇ ਕਿਵੇਂ? ਉਹਨੇ ਰਬੜ ਬੈਂਡ ਬਣਾਇਆ, ਰਬੜ ਬਣਾਇਆ। ਹਵਾਈ ਜਹਾਜ਼ ਬਣਾਤਾ ਪੋਜ਼ਿਟਿਵ ਥਿੰਕਿੰਗ ਵਾਲੇ ਬੰਦੇ ਨੇ, ਮੰਨ ਲਓ ਉਹਨੇ ਜਹਾਜ਼ ਬਣਾਤਾ, ਤੁਸੀਂ ਉਡਾ ਲਿਆ। ਲੇਕਿਨ ਨੈਗੇਟਿਵ ਥਿੰਕਿੰਗ ਨੇ ਨਾਲ ਦੀ ਨਾਲ ਇਹ ਵੀ ਸੋਚਿਆ ਵੀ ਜੇ ਗਿਰ ਗਿਆ, ਜੇ ਖਰਾਬ ਹੋ ਗਿਆ, ਫਿਰ ਕੀ ਹੋਊਗਾ? ਫਿਰ ਉਹਨੇ ਪੈਰਾਸ਼ੂਟ ਬਣਾਇਆ। ਤਾਂ ਪੋਜ਼ਿਟਿਵ ਔਰ ਨੈਗੇਟਿਵ ਜਿਹੜੀਆਂ ਦੋਹਾਂ ਦੇ ਸਮ ਦੇ ਵਿੱਚੋਂ ਤੁਹਾਨੂੰ ਰਾਹ ਨਿਕਲਦਾ। ਇਹ ਭੁਲੇਖੇ ਜਿਹੜੇ ਅਸੀਂ ਪਾਲ ਲੈਂਦੇ ਹਾਂ, ਜਿਹੜੇ ਅਸੀਂ ਬਲੀਫ ਸਿਸਟਮਸ ਪਾਲ ਲੈਂਦੇ ਹਾਂ, ਜਦ ਤੱਕ ਕਲੀਅਰਿਟੀ ਨਹੀਂ, ਜਦ ਤੱਕ ਸਪਸ਼ਟਤਾ ਨਹੀਂ ਹੈਗੀ, ਤੁਹਾਨੂੰ ਸਿਰਫ ਕੌਨਫੀਡੈਂਸ ਹੈ, ਤੁਹਾਨੂੰ ਭਰੋਸਾ ਹੈ, ਤੁਹਾਨੂੰ ਭਰੋਸਾ ਵੀ ਮੈਂ ਤੁਹਾਡੀ ਤੁਹਾਨੂੰ ਸਹੀ ਪੂਰਾ ਦਿਖਦਾ ਨਹੀਂ ਮੰਨ ਲਓ, ਫਿਰ ਵੀ ਤੁਹਾਨੂੰ ਭਰੋਸਾ ਕਿ ਜੀ ਮੈਂ ਇਹ ਸੜਕ ਪਾਰ ਕਰ ਜਾਊਂਗਾ। ਹੋ ਸਕਦਾ ਇੱਕ ਵਾਰੀ ਤੁਸੀਂ ਪਾਰ ਕਰ ਜਾਓ, ਹੋ ਸਕਦਾ ਦੂਜੀ ਵਾਰ ਵੀ ਕਰ ਜਾਓ, ਤੁਸੀਂ ਲੱਕੀ ਹੋ ਸਕਦੇ ਹੋ, ਪਰ ਇਹ ਗਰੰਟੀ ਹੈ ਕਿ ਦੂ ਤੀਜੀ ਚੌਥੀ ਵਾਰੀ ਤਾਂ ਤੁਹਾਨੂੰ ਸੜਕ ਦੇ ਉੱਤੋਂ ਖੁਰਚਣਾ ਹੀ ਪਊਗਾ, ਕੋਈ ਨਾ ਕੋਈ ਤੁਹਾਨੂੰ ਜਿਹੜੀ ਗੱਡੀ ਕਾਰ ਹੈ ਉਹ ਤੁਹਾਨੂੰ ਦੇੜੇ ਜਾਊਗੀ। ਤੋ ਇਹ ਜਿਹੜੇ ਹਾਰਮੋਨਸ ਦੀ ਜਿਹੜੀ ਸਿਕਰੀਸ਼ਨ ਹੈ ਸਾਡੀ, ਇਹ ਸਾਡੇ ਆਪਣੇ ਹੱਥ ਦੇ ਵਿੱਚ ਹੈ, ਸੋਚ ਦੇ ਨਾਲ ਬਿਲਕੁਲ ਜੁੜੀ ਹੋਈ ਹੈ। ਸੋਚ ਦੀ ਡਾਇਰੈਕਸ਼ਨ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕੀਤੀ ਐਂਡੋਰਫਿਨ, ਸਰੀਰ ਨੂੰ ਹਿਲਾਵਾਂਗੇ, ਡੁਲਾਵਾਂਗੇ, ਐਕਸਰਸਾਈਜ਼ ਕਰਾਂਗੇ, ਸਰੀਰ ਸਹੀ ਰਹੂਗਾ ਤੇ ਐਂਡੋਰਫਿਨ ਰਿਲੀਜ਼ ਹੋਊਗਾ, ਨਜ਼ਾਰਾ ਵੀ ਆਊਗਾ। ਦੂਸਰੀ ਗੱਲ ਆਪਾਂ ਕਰੀ ਸੀ ਡੋਪਾਮਾਈਨ ਦੀ। ਡੋਪਾਮਾਈਨ ਇੱਕ ਜਾਲ ਹੈ ਜਿਹੜਾ ਤੁਹਾਨੂੰ ਫਸਾ ਲੈਂਦਾ, ਇਹਨੂੰ ਕਿਵੇਂ ਤੋੜਨਾ ਇਹਦੇ ਬਾਰੇ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਤੀਸਰਾ ਹਾਰਮੋਨ ਜਿਹੜਾ ਹੈਗਾ ਆਕਸੀਟੋਸਿਨ। ਆਕਸੀਟੋਸਿਨ ਕੀ ਹੈ? ਇਹ ਵੀ ਮਨ ਇਹ ਵੀ ਮਨ ਦੀ ਇੱਕ ਖੁਰਾਕ ਹੈ, ਇਹਦੇ ਬਗੈਰ ਤੁਸੀਂ ਰਹਿ ਨਹੀਂ ਸਕਦੇ। ਕੋਈ ਇਨਸਾਨ ਇਸ ਧਰਤੀ ਦੇ ਉੱਤੇ ਰਹਿ ਨਹੀਂ ਸਕਦਾ ਆਕਸੀਟੋਸਿਨ ਦੇ ਰਿਲੀਜ਼ ਬਗੈਰ। ਆਕਸੀਟੋਸਿਨ ਕਦੋਂ ਰਿਲੀਜ਼ ਹੁੰਦਾ? ਜੇ ਸਾਨੂੰ ਇਹ ਸਮਝ ਆ ਜੇ ਤਾਂ ਆਕਸੀਟੋਸਿਨ ਸਾਡੇ ਰਿਲੀਜ਼ ਹੋਣ ਲੱਗ ਜੂਗਾ। ਜਿਵੇਂ ਵਾਰੀ ਵਾਰੀ ਮੈਂ ਕਹਿਣਾ ਕਿ ਜੇ ਪਸੀਨਾ ਲਿਆਉਣਾ ਤੇ ਜਾਓ ਐਕਸਰਸਾਈਜ਼ ਕਰੋ ਜਾਂ ਬਾਹਰ ਗਰਮੀ 'ਚ ਜਾਓ, ਪਸੀਨਾ ਆ ਜਾਏਗਾ ਆਪਣੇ ਆਪ ਤੁਹਾਨੂੰ। ਐਂਡੋਰਫਿਨ ਤੁਹਾਨੂੰ ਚਾਹੀਦਾ, ਜਾਓ ਦੌੜ ਲਗਾ ਕੇ ਆਓ, ਜਾਂ ਨਹੀਂ ਦੌੜ ਲੱਗਦੀ ਹੌਲੀ ਹੌਲੀ ਤੁਰ ਕੇ ਆਓ, ਥੱਕ ਕੇ ਆਓ, ਦੇਖੋ ਕਿਹੋ ਜਿਹੀ ਵਧੀਆ ਨੀਂਦ ਆਉਂਦੀ ਹੈ, ਆ ਜਾਊਗਾ ਉਹ। ਡੋਪਾਮਾਈਨ, ਕੋਈ ਵੀ ਚੀਜ਼ ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਉਹ ਕਰੋ ਤਾਂ ਡੋਪਾਮਾਈਨ ਰਸ਼ ਆ ਜਾਊਗਾ। ਤੁਸੀਂ ਕੰਡੀਸ਼ਨ ਤਿਆਰ ਕੀਤੀ ਤਾਂ ਉਹ ਆ ਜਾਊਗਾ। ਤਾਂ ਆਕਸੀਟੋਸਿਨ ਕਦੋਂ ਆਉਂਦਾ? ਹਰੇਕ ਬੰਦਾ ਜਿਹੜਾ ਇਸ ਧਰਤੀ ਤੇ ਹੈ ਉਹਨੂੰ ਪਿਆਰ ਦੀ ਲੋੜ ਹੈ, ਉਹ ਪਿਆਰ ਭਾਲਦਾ। ਲੇਕਿਨ ਸਵਾਲ ਇਹ ਹੈ ਕਿ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ, ਤੁਹਾਡੇ ਅੰਦਰ ਤਾਂ ਆਕਸੀਟੋਸਿਨ ਰਿਲੀਜ਼ ਹੋ ਜਾਊਗਾ, ਪਰ ਉਹਦੇ ਵਾਸਤੇ ਹੋ ਸਕਦਾ ਮੁਸੀਬਤ ਹੋ ਜਾਵੇ। ਤਾਂ ਸਵਾਲ ਇਹ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਪਿਆਰ ਕਰ ਰਹੇ ਹੋ, ਐਕਚੁਅਲੀ ਉਹ ਪਿਆਰ ਤੁਸੀਂ ਤਾਂ ਕਰ ਰਹੇ ਹੋ ਕਿ ਤੁਹਾਡੇ ਅੰਦਰ ਆਕਸੀਟੋਸਿਨ ਰਿਲੀਜ਼ ਹੋਵੇ। ਅੰਗਰੇਜ਼ਾਂ ਨੇ, ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਲੋਕ ਨੇ, ਉਹ ਸਿਰਫ ਆਪਣੇ ਆਪ ਨੂੰ, ਉਹਨੂੰ ਜਿਹਨੂੰ ਕਹਿੰਦੇ ਨੇ ਵੀ ਮੈਨੂੰ ਆਪਣੀ ਸਪੇਸ ਚਾਹੀਦੀ ਹੈ, ਆਪਣੇ ਆਪ ਦੇ ਵਿੱਚ ਇਕੱਲੇ ਦੇ ਵਿੱਚ ਜੀਣਾ ਪਸੰਦ ਕਰਦੇ ਨੇ। ਇਸੇ ਕਰਕੇ ਉਹਨਾਂ ਦੀਆਂ ਜਿਹੜੀਆਂ ਮੈਰਿਜਸ ਨੇ, ਜਿਹੜੇ ਉਹਨਾਂ ਦੇ ਵਿਆਹ ਨੇ, ਬੜੀ ਦੂਰ ਤੱਕ ਨਹੀਂ ਜਾਂਦੇ, ਬੜੀ ਜਲਦੀ। ਉਹ ਤਾਂ ਖੈਰ ਹੁਣ ਹਿੰਦੁਸਤਾਨ ਦੇ ਵਿੱਚ ਵੀ ਇਹ ਨੌਨਸੈਂਸ ਹੋਣ ਲੱਗ ਗਈ। ਕਾਰਨ ਕੀ ਹੈ? ਉਹ ਚਾਹੁੰਦੇ ਨੇ ਕਿ ਮੇਰੇ ਹਿਸਾਬ ਨਾਲ ਮੇਰੀ ਪਤਨੀ ਚੱਲੇ, ਜਾਂ ਪਤਨੀ ਚਾਹੁੰਦੀ ਹੈ ਕਿ ਮੇਰਾ ਘਰ ਵਾਲਾ ਮੇਰੇ ਹਿਸਾਬ ਨਾਲ ਚੱਲੇ। ਫਿਰ ਉਹ ਕਹਿੰਦੇ ਜੀ ਸਾਡੀ ਨਹੀਂ ਬਣ ਰਹੀ ਤਾਂ ਅਲੱਗ ਹੋ ਗਏ। ਲੇਕਿਨ ਉਹ ਪ੍ਰੇਮ ਦੀ ਭੁੱਖ ਤਾਂ ਫਿਰ ਵੀ ਨਹੀਂ ਮਿਟੀ। ਫਿਰ ਉਹ ਕੀ ਕਰਦੇ ਨੇ? ਫਿਰ ਉਹ ਕੁੱਤੇ ਬਿੱਲੇ ਪਾਲਦੇ ਨੇ। ਕਿਉਂ? ਕਿਉਂਕਿ ਅੰਦਰ ਆਕਸੀਟੋਸਿਨ ਰਿਲੀਜ਼ ਨਹੀਂ ਹੋ ਰਿਹਾ। ਉਹ ਕੁੱਤੇ ਬਿੱਲੇ ਦਾ ਰੌਲਾ ਨਹੀਂ ਹੈਗਾ।
ਫਿਰ ਉਹ ਤੁਸੀਂ ਇਹ ਦੇਖੋਗੇ ਕਿ ਕੁੱਤਾ ਵੀ ਹਰ ਵੇਲੇ ਤੁਹਾਡੀ ਮਰਜ਼ੀ ਨਾਲ ਪੂੰਛ ਨਹੀਂ ਹਿਲਾਏਗਾ। ਫਿਰ ਉਹ ਕੀ ਕਰਦੇ ਨੇ, ਹੁਣ ਉਹਨਾਂ ਨੇ ਅੱਜ ਦੀ ਡੇਟ ਦੇ ਵਿੱਚ ਪੈਟਸ ਨੂੰ, ਕੁੱਤੇ ਬਿੱਲੇ ਵੀ ਪਾਲਣੇ ਉਹਨਾਂ ਨੇ ਬੰਦ ਕਰਤੇ। ਅੱਜ ਦੀ ਡੇਟ ਦੇ ਵਿੱਚ ਉਹ ਕੀ ਕਰਦੇ ਨੇ, ਉਹ ਬੂਟਿਆਂ ਨੂੰ ਪਾਲਦੇ ਨੇ। ਛੋਟਾ ਜਿਹਾ ਗਮਲਾ, ਉਹਦਾ ਨਾਂ ਰੱਖ ਲੈਣਗੇ ਟੌਮੀ ਸ਼ੌਮੀ ਜੋ ਵੀ, ਔਰ ਫਿਰ ਉਹਨੂੰ ਘੁਮਾਉਣ ਲੈ ਕੇ ਜਾਂਦੇ ਨੇ। ਕਿਉਂ? ਕਿਉਂਕਿ ਆਕਸੀਟੋਸਿਨ ਅੰਦਰ ਤੁਹਾਡੇ ਰਿਲੀਜ਼ ਹਰ ਹਾਲਤ 'ਚ ਹੋਣਾ ਚਾਹੀਦਾ। ਜੇ ਉਹ ਨਹੀਂ ਹੋਊਗਾ ਤਾਂ ਤੁਸੀਂ ਡਿਪਰੈਸ਼ਨ ਦੇ ਵਿੱਚ ਚਲੇ ਜਾਓਗੇ। ਸਾਡੀ ਭਾਰਤੀ ਸਭਿਅਤਾ ਦੇ ਵਿੱਚ ਕਥਾ ਕਹਾਣੀਆਂ ਸੁਣਾਈਆਂ ਜਾਂਦੀਆਂ ਨੇ, ਉਹਦੇ ਨਾਲ ਤਾਂ ਕਿ ਤੁਹਾਨੂੰ ਕਥਾ ਕਹਾਣੀਆਂ ਫੈਕਟ ਨਹੀਂ ਹੁੰਦੀਆਂ, ਹੋਈਆਂ ਨਹੀਂ ਹੁੰਦੀਆਂ ਜ਼ਿਆਦਾਤਰ ਉਹ, ਪਰ ਉਹ ਸੱਚਾਈ ਹੁੰਦੀਆਂ ਨੇ, ਚੀਜ਼ਾਂ ਨੂੰ ਸਮਝਣਾ ਆਸਾਨ ਹੋ ਜਾਂਦਾ। ਉਹਦੇ ਵਿੱਚ ਜਿਹੜੀਆਂ ਫੋਟੋਆਂ ਦਰਸਾਈਆਂ ਜਾਂਦੀਆਂ ਨੇ, ਦੇਖੋ ਫੋਟੋਆਂ ਦਾ ਸਾਡੇ ਮਨ ਦੇ ਉੱਤੇ ਜ਼ਿਆਦਾ ਅਸਰ ਹੁੰਦਾ ਅੱਖਰਾਂ ਦੇ ਨਾਲੋਂ। ਜਿਹੜੀਆਂ ਫੋਟੋਆਂ ਨੇ, ਜੇ ਹੁਣ ਤੁਸੀਂ ਕਿਸੇ ਵੀ ਬੰਦੇ ਨੂੰ ਕਦੀ ਵੀ ਮਿਲੇ ਹੋ, ਉਹਦਾ ਚਿਹਰਾ ਨਹੀਂ ਭੁੱਲਦੇ ਤੁਸੀਂ, ਤਾਂ ਤੁਸੀਂ ਕਹਿੰਦੇ ਯਾਰ ਇਹ ਬੰਦਾ ਕਿਤੇ ਦੇਖਿਆ ਹੋਇਆ ਇਹਦਾ, ਪਰ ਉਹਦਾ ਨਾਂ ਤੁਹਾਨੂੰ ਯਾਦ ਨਹੀਂ ਰਹਿੰਦਾ। ਫਿਰ ਤੁਸੀਂ ਕਹਿੰਦੇ ਹਾਂ ਹਾਂ ਇਹ ਫਲਾਣਾ। ਤੋ ਇਸ ਕਰਕੇ ਤਸਵੀਰਾਂ ਦੇ ਨਾਲ ਸਾਡੇ ਕਥਾ ਕਹਾਣੀਆਂ ਸੁਣਾਈਆਂ ਗਈਆਂ ਤਾਂ ਕਿ ਆਸਾਨ ਹੋ ਜਾਣ ਚੀਜ਼ਾਂ ਤੁਹਾਨੂੰ ਸਮਝਣ ਦੇ ਵਿੱਚ। ਉਹਦੇ ਵਿੱਚ ਅਰਧ ਨਾਰੀਏਸ਼ਵਰ, ਜਦੋਂ ਸ਼ਿਵ ਔਰ ਪਾਰਵਤੀ ਇੱਕੋ ਹੀ ਫੋਟੋ ਦੇ ਵਿੱਚ ਦਿਖਾਇਆ ਜਾਂਦਾ, ਅੱਧਾ ਸ਼ਿਵ ਔਰ ਅੱਧੀ ਪਾਰਵਤੀ, ਉਹਦਾ ਕੀ ਮਤਲਬ ਹੋਊਗਾ ਸਭ ਨੂੰ ਅਲੱਗ-ਅਲੱਗ ਸਮਝ ਆਉਂਦਾ। ਮੈਨੂੰ ਇਹ ਸਮਝ ਆਉਂਦਾ, ਉਹ ਇਹ ਦਰਸਾਉਂਦਾ ਕਿ ਜੇ ਤੁਸੀਂ ਕਿਸੇ ਨੂੰ ਆਪਣਾ ਬਣਾਉਣਾ ਤਾਂ ਤੁਹਾਨੂੰ ਅੱਧਾ ਆਪਣਾ ਹਿੱਸਾ ਦੇਣਾ ਪਊਗਾ। It can never be only about you. ਔਰ love is not about loving, it is being loving. ਤੁਸੀਂ ਆਪਣੇ ਅੰਦਰ ਆਕਸੀਟੋਸਿਨ ਸਕਰੀਟ ਕਰਨਾ, ਇਸ ਕਰਕੇ ਤੁਸੀਂ ਕਿਸੇ ਚੀਜ਼ ਨੂੰ ਪਿਆਰ ਕਰਦੇ ਹੋ। ਉਹ ਜਦੋਂ ਤੁਹਾਡੇ ਹਿਸਾਬ ਨਾਲ ਨਹੀਂ ਚੱਲੇਗੀ, ਉਦੋਂ ਹੀ ਸਮਝ ਲਓ ਉਹ ਸਾਰਾ ਕੁਝ ਟੁੱਟ ਜਾਂਦਾ। ਇਸ ਕਰਕੇ ਸੋ ਇਹ ਜਿਹੜਾ ਤੁਹਾਡੇ ਅੰਦਰ ਆਕਸੀਟੋਸਿਨ ਰਿਲੀਜ਼ ਹੋਵੇ, ਇਹਦੇ ਵਾਸਤੇ ਤੁਹਾਨੂੰ ਇਹਨੂੰ ਸਮਝਣਾ ਪਊਗਾ, ਇਹਨੂੰ ਸਮਝਣਾ ਪਊਗਾ। ਲੋਕਾਂ ਦੀਆਂ ਕਮੀਆਂ ਹਰੇਕ ਦੇ ਵਿੱਚ ਨੇ, ਹਰੇਕ ਦੇ ਵਿੱਚ ਕਮੀਆਂ ਨੇ। ਤੋ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸ਼ਾਦੀਆਂ ਇੰਨੀ ਦੂਰ ਤੱਕ ਚੱਲ ਜਾਂਦੀਆਂ ਸੀ, ਮੈਂ ਸੀ ਕਹਿ ਰਿਹਾ, ਉਹਦਾ ਵੱਡਾ ਕਾਰਨ ਇਹੀ ਸੀਗਾ ਕਿ ਜਦੋਂ ਤੁਸੀਂ ਕਿਸੇ ਹੋਰ ਨੂੰ ਆਪਣੇ ਅੰਦਰ ਸਮਾਹਿਤ ਕਰਨਾ ਤਾਂ ਤੁਹਾਨੂੰ ਆਪਣਾ ਅੱਧਾ ਹਿੱਸਾ ਦੇਣਾ ਪਊਗਾ। It can never be only about you. ਤੋ ਜਦੋਂ ਤੱਕ ਆਪਣੀ ਮਨ ਦੀਆਂ ਖੁਰਾਕਾਂ ਅਸੀਂ ਪੂਰੀਆਂ ਨਹੀਂ ਕਰਦੇ, ਉਦੋਂ ਤੱਕ ਤੁਸੀਂ ਸੁਖੀ ਰਹਿ ਹੀ ਨਹੀਂ ਸਕਦੇ। ਬਿਮਾਰੀਆਂ ਤੁਹਾਨੂੰ ਲੱਗਣੀਆਂ ਹਰ ਹਾਲਤ ਦੇ ਵਿੱਚ ਗਾਰੰਟਡ ਨੇ, ਇਹਦੇ ਤੋਂ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਔਰ ਇਹ ਜਿਹੜੇ ਰੋਗ ਅੱਜ ਦੀ ਡੇਟ ਦੇ ਵਿੱਚ ਲੱਗ ਰਹੇ ਨੇ, ਨੜਿਨਵੇਂ ਪੁਆਇੰਟ ਨੌ ਨੌ ਪਰਸੈਂਟ ਜਿਹੜੇ ਰੋਗ ਨੇ ਉਹ ਇੱਥੋਂ ਸ਼ੁਰੂ ਹੁੰਦੇ ਨੇ, ਮਾਈਂਡ ਤੋਂ ਸ਼ੁਰੂ ਹੁੰਦੇ ਨੇ। ਆਪਣੇ ਬੱਚਿਆਂ ਨੂੰ ਅਸੀਂ ਬਹੁਤ ਜ਼ਿਆਦਾ ਸੋਹਲ ਬਣਾ ਲਿਆ। ਅਸੀਂ ਚਾਹੁੰਦੇ ਹਾਂ ਉਹਨਾਂ ਨੂੰ ਤੱਤੀ ਹਵਾ ਨਾ ਲੱਗ ਜਾਵੇ, ਉਹਨਾਂ ਨੂੰ ਸਭ ਕੁਝ ਮਿਲ ਜਾਵੇ, ਸਭ ਕੁਝ ਆਸਾਨ ਹੋ ਜਾਵੇ। ਔਰ ਜਦੋਂ ਉਹ ਆਸਾਨੀ ਨਾਲ ਨਹੀਂ ਮਿਲਦਾ ਉਹਨਾਂ ਨੂੰ, ਉਹ ਡਿਪਰੈਸ਼ਨ ਦੇ ਵਿੱਚ ਜਾਂਦੇ ਨੇ ਸਾਰੇ। ਅੱਜ ਦੀ ਡੇਟ ਦੇ ਵਿੱਚ ਇੰਟੈਸਟਾਈਨ ਦੀਆਂ ਪ੍ਰੋਬਲਮ, ਤੁਹਾਡੀਆਂ ਪਾਚਨ ਦੀਆਂ ਪ੍ਰੋਬਲਮਸ ਬਹੁਤ ਜ਼ਿਆਦਾ ਹੋਈਆਂ ਹੋਈਆਂ ਨੇ। ਪਿੱਛੇ ਇੱਕ ਛੋਟੇ ਜਿਹੇ ਬੱਚੇ ਦੀ ਗੱਲ ਕਰਦੇ ਸੀ ਕਿ ਉਹਨੂੰ ਪਚਦਾ ਹੀ ਕੁਝ ਨਹੀਂ ਜੀ।
ਉਹਨੂੰ ਜੇ ਉਹਨੂੰ ਕੁਝ ਨਹੀਂ ਪਚਦਾ, ਤੁਸੀਂ ਜੋ ਮਰਜ਼ੀ ਖਵਾ ਲਓ, ਕਿਉਂ ਉਹਦੇ ਵਿਲਾਈਜ਼ ਦੇ ਵਿੱਚ ਪ੍ਰੋਬਲਮ ਹੋਊਗੀ ਹੋਊਗੀ ਉਹਦੇ ਉਹਦੇ ਕਾਰਨ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਵੀ ਛੋਟੇ ਬੱਚਿਆਂ ਦੇ ਵਿੱਚ ਇਹ ਦਿੱਕਤਾਂ ਕਿਉਂ ਆਉਂਦੀਆਂ ਨੇ, ਐਪੀਜੈਨੇਟਿਕਸ ਕੀ ਹੈ, ਜੋ ਪੁਰਾਣੀ ਪੀੜ੍ਹੀ ਦਾ ਉਹ ਅਗਲੀ ਵਾਲੀ ਪੀੜ੍ਹੀ ਦੇ ਵਿੱਚ ਆਪਣੇ ਆਪ ਆਉਣਾ ਸ਼ੁਰੂ ਹੋ ਜਾਂਦਾ। ਇੱਕ ਇੱਕ ਮਿਊਟੇਸ਼ਨ ਹੁੰਦੀ ਹੈ ਜਦੋਂ ਤੁਹਾਡਾ ਜੈਨੇਟਿਕ ਕੋਡ ਮਿਊਟੇਟ ਹੋ ਕੇ ਬਦਲਦਾ। ਇੱਕ ਐਪੀਜੈਨੇਟਿਕਸ ਹੁੰਦੇ ਨੇ, ਜੋ ਸਾਡੀ ਪਿਛਲੀ ਪੀੜ੍ਹੀ ਨੇ ਕੀਤਾ ਹੁੰਦਾ ਉਹ ਅਗਲੀ ਪੀੜ੍ਹੀ ਦੇ ਵਿੱਚ ਆਪਣੇ ਆਪ ਆ ਜਾਂਦਾ। ਜਿਵੇਂ ਕੈਂਚੀ ਸਾਈਕਲ ਸਾਡੇ ਵੇਲੇ ਸਾਰੇ ਚਲਾਉਂਦੇ ਸੀ, ਅੱਜ ਦੀ ਡੇਟ 'ਚ ਕੋਈ ਕੈਂਚੀ ਸਾਈਕਲ ਚਲਾਉਂਦਾ ਹੀ ਨਹੀਂ, ਜੰਮਦਾ ਬੱਚਾ ਮੋਬਾਈਲ ਚੱਕ ਲੈਂਦਾ। ਇਹ ਐਪੀਜੈਨੇਟਿਕਸ ਹੈ ਇਹ ਸਾਰੇ ਦੇ ਸਾਰੇ। ਇਹ ਤੁਹਾਡੇ ਸੰਸਕਾਰ ਨੇ, ਪਰ ਤੁਸੀਂ ਕਰਮਾਂ ਦੇ ਨਾਲ ਇਹਨੂੰ ਚੇਂਜ ਕਰ ਸਕਦੇ ਹੋ, ਕਿਉਂਕਿ ਜੈਨੇਟਿਕ ਕੋਡ ਬਦਲਦਾ ਨਹੀਂ ਹੈ ਐਪੀਜੈਨੇਟਿਕਸ ਦੇ ਨਾਲ। ਇਸ ਵਿਸ਼ੇ ਤੇ ਵੀ ਆਪਾਂ ਚਰਚਾ ਕਰਾਂਗੇ। ਚੌਥਾ ਹਾਰਮੋਨ ਜਿਹੜਾ ਇੱਕ ਹੋਰ ਹਾਰਮੋਨ ਹੈਗਾ, ਇਹਨੂੰ ਕਹਿੰਦੇ ਆ ਸੈਰੋਟੋਨਿਨ। ਇਹ ਉਹ ਸੀਗੀ ਤੁਹਾਡੀ ਖੁਸ਼ੀ, ਇਹ ਆਨੰਦ, ਆਨੰਦ ਦੀ ਜਿਹੜੀ ਅਨੁਭੂਤੀ ਹੈ ਤੁਹਾਨੂੰ। ਇਹ ਡੋਪਾਮਾਈਨ ਜਿੰਨਾ ਤੁਸੀਂ ਕਰੀ ਜਾਓਗੇ ਓਨੇ ਨਸ਼ੇੜੀ ਬਣਦੇ ਚਲੇ ਜਾਓਗੇ। ਜਿਹੜਾ ਇਹ ਸੈਰੋਟੋਨਿਨ ਇਹ ਕਿਵੇਂ ਰਿਲੀਜ਼ ਹੁੰਦਾ, ਇਹਦੀ ਕੀ ਪ੍ਰਕਿਰਿਆ, ਇਹਦੇ ਬਾਰੇ ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਚਰਚਾ ਕਰਾਂਗੇ। ਬਟ ਇਹ ਅਲਟੀਮੇਟ ਹਾਰਮੋਨ ਹੈ। ਸਾਡੇ ਕਲਚਰ ਦੇ ਵਿੱਚ ਕੀ ਇਹਦੀ ਤਰੀਕਾ ਦੱਸਿਆ ਗਿਆ ਕਿ ਸੈਰੋਟੋਨਿਨ ਤੁਹਾਡੇ ਰਿਲੀਜ਼ ਹੋਵੇ, ਕਿਉਂਕਿ ਇਹ ਅਸਲੀ ਆਨੰਦ ਹੈ ਜਿਹਦੇ ਪਿੱਛੇ ਦੌੜਦੇ ਫਿਰਦੇ ਹਾਂ ਅਸੀਂ, ਔਰ ਇਹ ਬਹੁਤ ਥੋੜ੍ਹਾ ਰਿਲੀਜ਼ ਹੁੰਦਾ, ਇਹ ਜ਼ਿਆਦਾ ਰਿਲੀਜ਼ ਹੀ ਨਹੀਂ ਹੁੰਦਾ। ਤੋ ਇਹ ਇਹ ਇਹਨੂੰ ਨਿਕਾਲਣ ਦੀ ਵੀ ਟੈਕਨੀਕ ਹੈ। ਜਦੋਂ ਅਸੀਂ ਉਹ ਟੈਕਨੀਕ ਸਮਝਾਂਗੇ, ਜਦੋਂ ਉਹ ਟੈਕਨੀਕ ਨੂੰ ਫੋਲੋ ਕਰਾਂਗੇ, ਤਾਂ ਜਿਵੇਂ ਪਸੀਨਾ ਆਉਂਦਾ ਉਵੇਂ ਸੈਰੋਟੋਨਿਨ ਵੀ ਆਊਗਾ। ਖਾਣੇ ਤੁਹਾਡੀ ਗੱਟ ਦੇ ਅੰਦਰ, ਮੈਕਸਿਮਮ ਤੁਹਾਡੀ ਆਂਤੜੀਆਂ ਦੇ ਅੰਦਰ ਬਣਦਾ ਇਹ, ਉਹਦੇ ਬਾਰੇ ਵੀ ਆਪਾਂ ਸਮਝਾਂਗੇ। ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਫੂਡ ਦੇ ਬਾਰੇ ਦੁਬਾਰਾ ਤੋਂ ਚਰਚਾ ਸ਼ੁਰੂ ਕਰਾਂਗੇ, ਕਿਉਂਕਿ ਮਾਈਂਡ ਬਾਰੇ ਮੈਂ ਚਾਹੁੰਦਾ ਸੀਗਾ ਕਿ ਇਹਨੂੰ ਆਪਾਂ ਅੰਡਰਰੇਟ ਨਾ ਕਰੀਏ, ਆਪਾਂ ਬਿਮਾਰੀਆਂ ਨੂੰ ਸਮਝੀਏ ਕਿ ਇਹ ਕਿੱਥੋਂ ਸ਼ੁਰੂ ਹੋ ਰਹੀਆਂ, ਇਹਦੀ ਜੜ ਕਿੱਥੇ ਹੈ, ਔਰ ਉਸ ਜੜ ਨੂੰ ਆਪਾਂ ਐਡਰੈਸ ਕਰਨ ਦੀ ਕੋਸ਼ਿਸ਼ ਕਰੀਏ। ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਬਿਮਾਰੀਆਂ ਹੋਰ ਜਲਦੀ ਹੋਰ ਜਲਦੀ ਔਰ ਛੋਟੀ ਉਮਰ ਦੇ ਵਿੱਚ ਗ੍ਰਸਤ ਕਰ ਰਹੀਆਂ ਨੇ, ਉਹਨਾਂ ਨੂੰ ਕਿਵੇਂ ਅਸੀਂ ਇਹ ਸਾਰੀ Mental health ਬਾਰੇ ਜਿਹੜੀ ਗੱਲ ਹੈ ਉਹ ਕਰੀਏ, ਕਿਉਂਕਿ ਪੈਸੇ ਔਰ ਉਹਦੇ ਚੀਜ਼ ਨਾਲ ਨਹੀਂ ਹੋਣੀ, ਉਹ ਕਿਸ ਤਰ੍ਹਾਂ ਹੋਊਗੀ ਉਹਦੇ ਬਾਰੇ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਚਰਚਾ ਕਰਾਂਗੇ। ਬਟ ਹੁਣ ਆਉਣ ਵਾਲੀਆਂ ਕੁਝ ਵੀਡੀਓਜ਼ ਦੇ ਵਿੱਚ let us talk about food, ਕਿ ਫੂਡ ਅਸੀਂ ਕਿਵੇਂ ਬਣਾਉਣਾ ਹੈ, ਫੂਡ ਦੀ ਜਿਹੜੀ ਬਣਾਉਣ ਦੀ ਸਾਇੰਸ ਕੀ ਹੈ, ਉਸ ਤੋਂ ਬਾਅਦ ਇਹ ਫੂਡ ਉਗਾ ਉਗਾ ਕਿਵੇਂ ਸਕਦੇ ਹਾਂ ਆਪਾਂ, ਉਹਦੇ ਬਾਰੇ ਵੀ ਚਰਚਾ ਹੋਊਗੀ। ਪਰ ਇਹ ਇਹਦੀ ਫੂਡ ਦੇ ਬਣਾਉਣ ਦੇ ਪਿੱਛੇ ਵਿਗਿਆਨ ਕੀ ਹੈ, ਪੁਰਾਤਨ ਗਿਆਨ ਸਾਡਾ ਕੀ ਸੀਗਾ, ਉਹਦੇ ਹਿਸਾਬ ਨਾਲ ਆਪਾਂ ਇਹਨੂੰ ਫੂਡ ਨੂੰ ਕਿਵੇਂ ਬਣਾ ਸਕਦੇ ਹਾਂ, ਉਹਦੇ ਬਾਰੇ ਸਾਰੀਆਂ ਚਰਚਾ ਹੋਣਗੀਆਂ।
ਤੋ ਅੰਤ ਦੇ ਵਿੱਚ ਇੱਕ ਗੱਲ ਮੈਂ ਫੇਰ ਕਹੂੰਗਾ ਕਿ ਜਿਹੜਾ ਤੁਹਾਡਾ ਕਲੀਅਰਿਟੀ ਹੈਗੀ ਆ, ਉਹ ਬਹੁਤ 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 ਜ਼ਿਆਦਾ ਜ਼ਰੂਰੀ ਹੈ। ਤੁਹਾਨੂੰ ਸਮਝ ਆਣੀ ਚਾਹੀਦੀ ਹੈ ਕਿ ਇਹ ਜਿਹੜੀਆਂ ਦਿੱਕਤਾਂ ਨੇ ਉਹ ਕਿੱਥੋਂ ਸ਼ੁਰੂ ਹੋਣੀਆਂ ਹੁੰਦੀਆਂ ਨੇ ਤੇ ਸਾਡਾ ਜਿਹੜਾ ਮੁੱਖ ਤੇ ਰੁੱਖ ਹੈ ਉਹ ਡਾਇਰੈਕਸ਼ਨ ਸਹੀ ਹੋਣੀ ਚਾਹੀਦੀ ਹੈ। ਜੇ ਉਹ ਡਾਇਰੈਕਸ਼ਨ ਹੀ ਗਲਤ ਹੋ ਗਈ ਤਾਂ ਅਸੀਂ ਕਿਤੇ ਵੀ ਨਹੀਂ ਪਹੁੰਚ ਪਾਵਾਂਗੇ। ਸਤਿ ਸ਼੍ਰੀ ਅਕਾਲ, ਫੇਰ ਮਿਲਾਂਗੇ। ਸਭ ਦਾ ਮੰਗਲ ਹੋਵੇ।